ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਆਕਾਸ਼ ਮਸਤਗੜ੍ਹ। ਜੋ ਆਪਣੇ ਭਰਾ ਪ੍ਰੀਤ ਨਾਲ ਬੀਤਿਆ ਜੀ, ਸਭ ਸੱਚ ਹੈ ਜੀ। ਸਾਡੇ ਨਾਲ, ਮਨਜੀਤ ਨਾਲ, ਜੱਗੇ ਭਲਵਾਨ ਨਾਲ, ਪ੍ਰੀਤ ਨਾਲ ਸਾਰਾ ਕੁਝ ਸੱਚ ਹੈ ਜੀ। ਭਲਵਾਨ ਹੁਣ ਆਪਦਾ ਸਪਸ਼ਟੀਕਰਨ ਦੇਵੇ ਤੇ ਫਿਰ ਅਸੀਂ ਵੀ ਆਪਦੇ ਸਾਰੇ ਜੋ ਸਾਡੇ ਨਾਲ ਬੀਤਿਆ ਇਕੱਲੇ ਇਕੱਲੇ ਬੰਦੇ ਨਾਲ, ਤੇ ਅਸੀਂ ਵੀ ਆਪਦਾ ਜਵਾਬ ਦਿਆਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਜੱਗਾ ਭੁਸੇ। ਆਪਣੇ ਭਰਾ ਪ੍ਰੀਤ ਨੇ ਵੀਡੀਓ ਪਾਈ ਗੋਪੀ ਫਰੰਦੀਪੁਰ ਦੇ ਖਿਲਾਫ, ਤੇ ਜੋ ਵੀ ਪ੍ਰੀਤ ਨੇ ਕਿਹਾ ਸਭ ਸੱਚ ਆ। ਆਪਾਂ ਪ੍ਰੀਤ ਨਾਲ ਖੜ੍ਹੇ ਹਾਂ, ਸੱਚ ਦਾ ਸਾਥ ਦਿੰਦਾ ਮੈਂ ਵੀ। ਪ੍ਰੀਤ ਜੋ ਵੀ ਕਿਹਾ ਸਭ ਸੱਚ ਕਿਹਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਮਨਜੀਤ ਕਬੱਡੀ ਪਲੇਅਰ ਨਵਾਂ ਪਿੰਡ। ਜੋ ਆਪਣੇ ਪ੍ਰੀਤ ਵੀਰ ਨਾਲ ਰੌਲਾ ਪੈਂਦਾ ਜੋ ਭਲਵਾਨ ਦਾ, ਤੇ ਜੋ ਪ੍ਰੀਤ ਦੀਆਂ ਗੱਲਾਂ ਸਭ ਸੱਚੀਆਂ, ਤੇ ਅਸੀਂ ਪ੍ਰੀਤ ਦੇ ਨਾਲ ਆ। ਜਿੱਦਾਂ ਭਲਵਾਨ ਨੇ ਕਿਹਾ ਤੇ ਮੈਂ ਇੰਟਰਵਿਊ ਸਭ ਕੁਝ ਦੱਸੂਗਾ, ਤੇ ਕੋਈ ਚੱਕਰ ਨਹੀਂ, ਭਲਵਾਨ ਨੂੰ ਇੰਟਰਵਿਊ ਦੇਣ ਦਿਓ। ਮੁੜ ਕੇ ਮੈਂ ਤੇ ਪ੍ਰੀਤ ਆਕਾਸ਼ ਜੋ ਸਾਡੇ ਨਾਲ ਬੀਤੀ ਅਸੀਂ ਵੀ ਬੋਲਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਬੱਡੀ ਪਲੇਅਰ ਹੈਪੀ ਭਰਾ। ਆਪਣੇ ਪ੍ਰੀਤ ਭਰਾ ਨੇ ਜਿਹੜੀ ਉਦਣ ਵੀਡੀਓ ਪਾਈ ਆ, ਆਪਾਂ ਉਹਦੇ ਨਾਲ ਆ, ਕਿਉਂਕਿ ਮੈਂ ਪ੍ਰੀਤ ਕਰਕੇ ਟੀਮ 'ਚ ਆਇਆ ਸੀ ਤੇ ਉਹੀ ਆਪਾਂ ਨੂੰ ਮਾੜੇ ਟਾਈਮ 'ਚ ਫੋਨ ਕਰਕੇ ਮੈਚਾਂ 'ਤੇ ਖੜਦਾ ਰਿਹਾ। ਉਹਨੇ ਆਪਣਾ ਬਹੁਤ ਸਾਥ ਦਿੱਤਾ ਤੇ ਜੋ ਕਿਹਾ ਸੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।